ਸਰਕਾਰ ਨੇ ਅੰਤਰਰਾਸ਼ਟਰੀ ਫਿਲਮ ਸਮਾਰੋਹ ਵਿੱਚ ਭਾਰਤੀ ਸਿਨੇਮਾ ਨੂੰ ਵਧਾਵਾ ਦੇਣ ਲਈ ਇੱਕ ਫਿਲਮ ਪ੍ਰੋਤਸਾਹਨ ਕੋਸ਼ ਦੀ ਨਵੀਂ ਪਹਿਲ ਕੀਤੀ ਹੈ। ਇਸ ਪਹਿਲ ਨਾਲ ਸੁਤੰਤਰ ਫਿਲਮ ਨਿਰਮਾਤਾਵਾਂ ਨੂੰ ਦੁਨੀਆ ਭਰ ਵਿੱਚ ਆਪਣਾ ਕੰਮ ਵਧਾਉਣ ਲਈ ਮਦਦ ਮਿਲੇਗੀ। ਕਾਫੀ ਵਿਦ ਕਰਨ ਦੇ ਚੱਲ ਰਹੇ ਸੀਜ਼ਨ ਵਿੱਚ ਸਲਮਾਨ ਖਾਨ ਵੀ ਨਜ਼ਰ ਆਉਣਗੇ। ਖਬਰ ਹੈ ਕਿ ਸਲਮਾਨ ਆਪਣੇ ਭਰਾਵਾਂ ਅਰਬਾਜ਼ ਤੇ ਸੁਹੇਲ ਦੇ ਨਾਲ ਇਸ ਸ਼ੋਅ 'ਚ ਆਉਣਗੇ। ਪਹਿਲਾਂ ਕਿਹਾ ਜਾ ਰਿਹਾ ਸੀ ਕਿ ਸਲਮਾਨ ਅਤੇ ਕਟਰੀਨਾ ਸ਼ੋਅ ਵਿੱਚ ਇਕੱਠੇ ਦਿਖਣਗੇ, ਜਦਕਿ ਕਟਰੀਨਾ ਹਾਲੇ ਵੀ ਸ਼ੋਅ ਤੇ ਜ਼ਰੂਰ ਆਏਗੀ, ਪਰ ਸਲਮਾਨ ਖਾਨ ਦੇ ਨਾਲ ਨਹੀਂ ਬਲਕਿ ਰਿਤਿਕ ਰੋਸ਼ਨ ਦੇ ਨਾਲ। ਰਿਓ ਓਲੰਪਿਕ ਵਿੱਚ ਤਗਮਾ ਜੇਤੂ ਅਤੇ ਟਿਊਨੀਸ਼ੀਆ ਦੀ ਮਹਿਲਾ ਪਹਿਲਵਾਨ ਮਾਰਵਾ ਅਮਰੀ ਬਾਲੀਵੁੱਡ ਸਟਾਰ ਸ਼ਾਹਰੁਖ ਦੀ ਬਹੁਤ ਵੱਡੀ ਪ੍ਰਸ਼ੰਸਕ ਹੈ ਅਤੇ ਉਹ ਸ਼ਨੀਵਾਰ ਨੂੰ ਉਹਨਾਂ ਨੂੰ ਮਿਲਣ ਲਈ ਸ਼ਾਹਰੁਖ ਦੇ ਘਰ ਵੀ ਪਹੁੰਚੀ, ਪਰ ਸ਼ਾਹਰੁਖ ਨੂੰ ਮਿਲ ਨਹੀਂ ਸਕੀ। ਇਸ ਲਈ ਮਾਰਵਾ ਮੰਨਤ ਦੇ ਬਾਹਰ ਸੈਲਫੀ ਲੈ ਬੇਰੰਗ ਹੀ ਮੁੜੀ। ਸੈਫ ਅਲੀ ਖਾਨ ਦੀ ਫਿਲਮ ਸ਼ੈਫ 14 ਜੁਲਾਈ 2017 ਨੂੰ ਰਿਲੀਜ਼ ਹੋਵੇਗੀ, ਜੋ ਕਿ ਹਾਲੀਵੁੱਡ ਦੇ ਇਸੇ ਟਾਈਟਲ ਵਾਲੀ ਫਿਲਮ ਦਾ ਹਿੰਦੀ ਰੀਮੇਕ ਹੈ। ਰਾਜਾ ਮੇਨਨ ਵੱਲੋਂ ਨਿਰਦੇਸ਼ਿਤ ਫਿਲਮ ਵਿੱਚ ਸੈਫ ਲੀਡ ਰੋਲ 'ਚ ਨੇ। ਮੇਨਨ ਇਸ ਸਾਲ ਏਅਰਲਿਫਟ ਵਰਗੀ ਹਿੱਟ ਫਿਲਮ ਦੇ ਚੁੱਕੇ ਨੇ। ਬਾਲੀਵੁੱਡ ਐਕਟਰੈਸ ਮਲਾਇਕਾ ਅਰੋੜਾ ਖਾਨ ਅਤੇ ਪਤੀ ਅਰਬਾਜ਼ ਖਾਨ ਦੇ ਰਿਸ਼ਤਿਆਂ ਨੂੰ ਲੈ ਕੇ ਖਿੱਚੋਤਾਣ ਚੱਲ ਰਹੀ ਹੈ। ਪਹਿਲਾਂ ਖਬਰ ਸੀ ਕਿ ਸਭ ਕੁਝ ਠੀਕ ਹੋ ਗਿਆ, ਪਰ ਹੁਣ ਇੱਕ ਵੱਡੇ ਅਖਬਾਰ ਵਿੱਚ ਛਪੀ ਖਬਰ ਦੇ ਮੁਤਾਬਕ ਮਲਾਇਕਾ ਨੇ ਬਾਂਦਰਾ ਦੇ ਫੈਮਿਲੀ ਕੋਰਟ ਵਿੱਚ ਤਲਾਕ ਦੀ ਅਰਜ਼ੀ ਦਿੱਤੀ ਹੈ ਅਤੇ ਕੋਰਟ ਦੋਵਾਂ ਨੂੰ ਲਾਜ਼ਮੀ ਸਲਾਹ ਸੈਸ਼ਨ ਲਈ ਬੁਲਾਏਗਾ। ਹਾਲਾਂਕਿ ਇਸ ਬਾਰੇ ਕੋਈ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ। ਜੌਨ ਅਬਰਾਹਿਮ ਅਤੇ ਸੋਨਾਕਸ਼ੀ ਸਿਨਹਾ ਦੀ ਫਿਲਮ ਫੋਰਸ 2 ਨੇ ਪਹਿਲੇ ਦਿਨ 6 ਕਰੋੜ ਰੁਪਏ ਤੋਂ ਵੱਧ ਦੀ ਕਮਾਈ ਕੀਤੀ ਹੈ।
5 साल पहले मेरी बीवी मर गई, तब से मैं इससे डर गया हूँ। तुम ईस्टर्न यूरोप इंचार्ज केके के साथ पहुंच जाओ।
ਜਾਰੀ ਬਿਆਨ ਮੁਤਾਬਕ ਨੋਟਬੰਦੀ ਦੇ ਬਾਵਜੂਦ ਫਿਲਮ ਨੇ ਭਾਰਤ ਵਿੱਚ 6 ਕਰੋੜ 5 ਲੱਖ ਰੁਪਏ ਕਮਾਏ ਨੇ, ਜਿਸ ਵਿੱਚ ਤਾਹਿਰ ਰਾਜ ਭਸੀਨ ਵੀ
तुम्हें लगा कोई मेल ऑफिसर होगा।
हाँ,
तो तुम लड़कियों को काबिल नहीं समझते।
ਮੁੱਖ ਭੂਮਿਕਾ ਨਿਭਾ ਰਹੇ ਨੇ।
मैं बस इतना समझता हूँ कि केके आदमी का भी नाम हो सकता है।
ਨਿਰਮਾਤਾ ਸਿਧਾਰਥ ਰੋਏ ਕਪੂਰ ਨਾਲ ਵਿਆਹ ਦੇ 4 ਸਾਲ ਪੂਰੇ ਕਰ ਚੁੱਕੀ ਵਿਦਿਆ ਬਾਲਨ ਆਪਣੇ ਪਤੀ ਨੂੰ ਜਾਪਾਨੋ ਕਹਿੰਦੀ ਹੈ। ਇਹ ਇਤਾਲਵੀ ਫਿਲਮ ਲਾ ਸਟਰਾਡਾ ਦਾ ਚਰਚਿਤ ਕਿਰਦਾਰ ਹੈ। ਵਿਦਿਆ ਮੁਤਾਬਕ ਉਹ ਜੋ ਵੀ ਫਿਲਮ ਵੇਖਦੀ ਹੈ, ਉਸੇ ਨਾਮ ਤੋਂ ਪਤੀ ਦਾ ਨਾਮ ਸੇਵ ਕਰਦੀ ਹੈ। ਅਭਿਨੇਤਰੀ ਅਨੁਸ਼ਕਾ ਸ਼ਰਮਾ ਦੇ ਪ੍ਰੋਡਕਸ਼ਨ ਦੀ ਦੂਜੀ ਫਿਲਮ ਫਿਲੌਰੀ 24 ਮਾਰਚ 2017 ਨੂੰ ਰਿਲੀਜ਼ ਹੋਵੇਗੀ। ਫਿਲਮ ਵਿੱਚ ਅਨੁਸ਼ਕਾ ਦੇ ਇਲਾਵਾ ਪੰਜਾਬੀ ਸਟਾਰ ਦਿਲਜੀਤ ਦੋਸਾਂਝ, ਸੂਰਜ ਸ਼ਰਮਾ ਅਤੇ ਮਹਿਰੀਨ ਪੀਰਜ਼ਾਦਾ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਨੇ।
मिनी को आखिरी बार जिंदा देखना है तो इस एड्रेस पे अभी इसी वक्त।
ਅਭਿਨੇਤਰੀ ਵਿਦਿਆ ਬਾਲਨ ਆਪਣੀ ਆਗਾਮੀ ਫਿਲਮ ਕਹਾਣੀ 2 ਦੇ ਸਹਿ ਕਲਾਕਾਰ ਅਰਜੁਨ ਰਾਮਪਾਲ ਦੀ ਮੁਸਕਾਨ ਤੇ ਫਿਦਾ ਹੋ ਗਈ ਹੈ।
सब इंस्पेक्टर आपने हिट एंड रन रिपोर्ट, क्या कंडीशन?
ਉਹਨਾਂ ਕਿਹਾ ਕਿ ਉਹਨਾਂ ਨੂੰ ਅਭਿਨੇਤਾ ਦੀ ਆਕਰਸ਼ਕ ਮੁਸਕਾਨ ਬੇਹੱਦ ਪਸੰਦ ਹੈ। ਵਿਦਿਆ ਮੁਤਾਬਕ ਉਹ ਜਦੋਂ ਵੀ ਹੱਸਦੇ ਹਨ ਤਾਂ ਮੈਂ ਵੀ ਠਹਾਕੇ ਲਗਾ ਕੇ ਹੱਸਣ ਲੱਗਦੀ ਹਾਂ।
वो कोमा में चली गई है। आप इन्हें जानते हैं? ये तो हमारी विद्या है।
ਸਲਮਾਨ ਖਾਨ ਦੀ ਰੋਮਾਨੀਅਨ ਗਰਲਫ੍ਰੈਂਡ ਹੁਣ ਉਹਨਾਂ ਨਾਲ ਨਹੀਂ ਬਲਕਿ ਆਪਣੇ ਦੇਸ਼ ਵਾਪਸ ਜਾ ਚੁੱਕੀ ਹੈ। ਯੂਲੀਆ ਨੇ ਕਿਹਾ, ਮੇਰਾ ਅਤੀਤ ਵਿੱਚ ਵਿਆਹ ਹੋ ਚੁੱਕਿਆ ਅਤੇ ਮੈਂ ਆਪਣੇ ਪਤੀ ਨੂੰ ਛੱਡ ਚੁੱਕੀ ਹਾਂ। ਉਸ ਤੋਂ ਬਾਅਦ ਮੈਂ ਭਾਰਤ ਵਿੱਚ ਚਲੀ ਗਈ, ਜਿੱਥੇ ਨਾ ਹੀ ਮੈਂ ਵਿਆਹ ਕਰਾਇਆ ਤੇ ਨਾ ਹੀ ਕਿਸੇ ਤੋਂ ਦੂਰ ਹੋਈ।
Hundal on the beat, yo, beat, yo, beat, yo.
ਤੇਰੀ ਕੱਚੀ ਪੱਕੀ ਰੋਟੀਆਂ ਨੂੰ ਮਿੱਠੀਏ, ਨੀ ਮਾਂ ਮੇਰੀ ਟੋਕਿਆ ਕਰੂਗੀ।
ਗਾਇਕ ਜਸਸਿਮਰਨ ਸਿੰਘ ਕੀਰ ਦਾ ਗੀਤ ਕੱਚੀ ਪੱਕੀ ਰਿਲੀਜ਼ ਹੋਇਆ, ਜਿਸ ਨੂੰ ਮਿਊਜ਼ਿਕ ਪ੍ਰੀਤ ਹੁੰਦਲ ਨੇ ਦਿੱਤਾ ਹੈ, ਜਦਕਿ ਗੀਤ ਦੇ ਬੋਲ ਲਾਲੀ ਸੱਗੂ ਨੇ ਲਿਖੇ ਨੇ। ਜਸਸਿਮਰਨ ਗੀਤ ਵਿੱਚ ਆਪਣੀ ਹੋਣ ਵਾਲੀ ਵਹੁਟੀ ਨੂੰ ਵਾਰਨਿੰਗ ਦਿੰਦੇ ਵਿਖਾਈ ਦੇ ਰਹੇ ਨੇ।
ਨੀ ਮਾਂ ਮੇਰੀ ਟੋਕਿਆ ਕਰੂਗੀ। ਟੋਕਿਆ ਕਰੂਗੀ, ਟੋਕਿਆ ਕਰੂਗੀ।